ਪੁਰੀਆ ਤੇ ਪ੍ਰੀਤ ਦਾ ਜੋ ਵਿਵਾਦ ਚੱਲ ਰਿਹਾ ਨਾ, ਉਹ ਤੋਂ ਮੈਨੂੰ ਚਾਰ ਗੱਲਾਂ ਅੱਜ ਯਾਦ ਆ ਰਹੀਆਂ ਨੇ। ਸਿਆਣੇ ਕਹਿੰਦੇ ਹੁੰਦੇ ਸੀਗੇ, ਕਹਿੰਦੇ ਨਾ ਜੇ ਚਾਬੀ ਜਿੰਦੇ ਦੀ ਖੋਹ ਜਾਵੇ ਤਾਂ ਨਾ ਜਿੰਦਾ ਦੂਜੀ ਚਾਬੀ ਨਾਲ ਨਹੀਂ ਖੋਲੀਦਾ। ਜੇ ਚਾਰ ਬੰਦਿਆਂ ਦੇ ਵਿੱਚ ਵਾਹ-ਵਾਹਜੀ ਹੋਣ ਲੱਗ ਜੇ ਤਾਂ ਛੋਟੇ ਹੰਕਾਰ 'ਚ ਨਹੀਂ ਬੋਲੀਦਾ। ਤੇ ਮੈਨੂੰ ਐਂ ਲੱਗਦਾ ਵੀ ਚਾਰ ਪੈਸਿਆਂ ਪਿੱਛੇ ਨਾ ਲੋਕਾਂ ਦੇ ਸਾਹਮਣੇ ਉਸਤਾਦ ਨੂੰ ਨਹੀਂ ਬੋਲੀਦਾ, ਉਸਤਾਦ ਨਹੀਂ ਭੰਡਣਾ ਚਾਹੀਦਾ ਵੀਰੇ, ਜੋ ਮਰਜ਼ੀ ਹੋ ਜਾਵੇ। ਸੁਣ ਵੀਰ ਪ੍ਰੀਤ, ਤੇਰੀ ਤੇਰੇ ਵਾਲੀ ਉਮਰ ਦੇ ਵਿੱਚ ਮੈਂ ਆ ਤੇ ਮੈਨੂੰ ਐਂ ਫੀਲ ਹੁੰਦਾ ਵਾ ਬਈ ਤੈਨੂੰ ਸਟੈਂਡ ਕਰਨ ਵਾਲਾ ਨਾ ਤੇਰਾ ਉਸਤਾਦ ਗੋਪੀ ਫਰਿੰਦੀਪੁਰੀ ਆ। ਬਈ ਉਸ ਬੰਦੇ ਦੀ ਨਾ ਉੱਨੀ ਵੀਹ ਸਾਲ ਦੀ ਮਿਹਨਤ ਆ ਜਿਹੜੀ ਉਹਨੇ ਅੱਜ ਤੱਕ ਗਰਾਊਂਡ ਦੇ ਵਿੱਚ ਮਾਰੀ ਆ। ਉੱਨੀ ਵੀਹ ਸਾਲ ਉਹ ਬੰਦਾ ਮਿਹਨਤ ਕਰਕੇ ਆਪਦੇ ਦਮ ਤੇ ਆ ਕੇ ਆਪਦਾ ਨਾਮ ਬਣਾਇਆ ਉਹਨੇ। ਤੇ ਮੈਨੂੰ ਐਂ ਲੱਗਦਾ ਬਾਈ ਕਬੱਡੀ ਦਾ ਇੱਕ ਇਹੋ ਜਿਹਾ ਪਲੇਟਫਾਰਮ ਆ ਬਈ ਕੋਈ
ਕਹਿਣੀ ਚਾਹੁੰਦਾ, ਭਾਵੇਂ ਪ੍ਰੀਤ ਤੱਕ ਇਹ ਵੀਡੀਓ ਪਹੁੰਚਾ ਦਿਓ, ਬਾਈ ਤੇਰੀ ਖੇਡ ਵਧੀਆ, ਪਰ ਤੇਰਾ ਜਿਹੜਾ ਉਸਤਾਦ ਹੈ ਨਾ, ਉਹ ਉਦੋਂ ਵੀ ਵਧੀਆ ਜਿਸ ਟਾਈਮ ਤੈਨੂੰ ਕੋਈ ਨਹੀਂ ਜਾਣਦਾ ਹੋਊਗਾ। ਮੇਰੇ ਵੀਰ, ਉਸਤਾਦ ਕਰਕੇ ਹੀ ਪਲੇਅਰਾਂ ਦਾ ਨਾਮ ਬਣਦਾ। ਇੱਕ ਲੱਖ ਰੁਪਈਏ ਦੀ ਗੱਲ ਸੀਗੀ, ਕੋਈ ਰੌਲਾ ਸੀਗਾ, ਉਹ ਬਾਈ ਨੇ ਕਲੀਅਰ ਕਰ ਵੀ ਦਿੱਤਾ ਵੀ ਠੀਕ ਆ ਵੀ ਤੁਸੀਂ ਟਰੈਕਟਰ ਨਵਾਂ ਲਿਆ, ਮੈਨੂੰ ਭਾਲਿਆ ਨਹੀਂ, ਤੇ ਇਸ ਗੁੱਸੇ ਕਰਕੇ ਮੈਂ ਇੱਕ ਲੱਖ ਰੁਪਈਆ ਵੈਸੇ ਨਹੀਂ ਦਿੱਤਾ। ਭਾਈ ਇੱਕ ਚੀਜ਼ ਸੋਚ ਕੇ ਵੇਖ, ਅਸੀਂ ਜਿੰਨੇ ਵੀ ਮੈਚ ਵੇਂਦੇ ਰਹੇ ਆ ਹਨਾ, ਗੋਪੀ ਫਰੰਦੀਪੁਰੀਏ ਕਰਕੇ ਵੀਰ ਤੇਰੀਆਂ ਇਹ ਵੀਡੀਓ ਵੇਂਦੇ ਰਹੇ ਆ ਹਨਾ। ਇਹ ਰੌਲਾ ਤੁਹਾਡਾ ਸੋਸ਼ਲ ਮੀਡੀਆ ਤੋਂ ਇਲਾਵਾ ਵੀ ਮੁੱਕ ਸਕਦਾ ਸੀ। ਜੇ ਕੋਈ ਗੱਲ ਸੀ ਨਾ, ਤੇ ਸਭ ਤੋਂ ਵੱਡਾ ਜਿਹੜਾ ਹੌਸਲਾ ਪਲੇਅਰਾਂ ਦਾ ਹੁੰਦਾ ਵਾ, ਤੇ ਇਹ ਰੌਲਾ ਜਿਹੜਾ ਨਾ ਸੋਸ਼ਲ ਮੀਡੀਆ ਤੋਂ ਬਗੈਰ ਵੀ ਮੁੱਕ ਸਕਦਾ ਸੀਗਾ। ਅੱਜ ਤੈਨੂੰ ਮੇਰੇ ਤੇਰੇ ਵਰਗਿਆਂ, ਤੇਰੇ ਲਾਗੇ ਬਹਿਣ ਵਾਲਿਆਂ ਨੇ, ਕਈਆਂ ਨੇ ਕਹਿਣਾ ਬਾਈ ਚੱਕ ਦੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।